ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਕੇਸ ਉਹਦੇ ਤਹਿਤ ਵੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ ਔਰ ਸਾਰੇ ਆਫੀਸਰ ਇਸੇ ਕੰਮ ਤੇ ਜੁਟੇ ਐ ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਨ ਭਾਗੀ ਘਟਨਾ ਹੋਈ ਸੀਗੀ ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਵਿਮਨ ਸਗੇ ਉਹਨਾਂ ਨਾਲ ਸਨੈਚਿੰਗ ਹੋਈ ਸੀ 23 ਤਰੀਕ ਨੂੰ 23 ਨਵੰਬਰ ਨੂੰ ਛਾਟਾ ਦੇ ਏਰੀਏ ਦੇ ਵਿੱਚ ਜਦੋਂ ਬਾਗਾ ਬਾਰਡਰ ਤੇ ਆ ਰਹੇ ਸੀ 3 ਵੀਲਰ ਚ ਬੈਠ ਕੇ तकरीबन 2:45 ਦੀ ਇਹ ਵਾਰਤਾਤ ਹੈ ਤੇ ਉਹਦੇ ਨਾਲ ਬੜਾ ਇੱਕ ਇਹ ਮਨਪਾਗੀ ਘਟਨਾ ਹੋਈ ਔਰ ਫੌਰਨ ਸਿਟੀਜ਼ਨ ਹੋਮ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ ਮਿਸਟਰ ਅਭਿਮਨਿਉ ਰਾਣਾ ਮਿਸਟਰ ਸ਼ਿਵਦਰਸ਼ਨ ਔਰ ਐਸ ਐਚ ਰੋਬਨ ਹੰਸ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ ਚ ਫੜੇ ਗਏ ਜਿਹੜੇ ਮੇਨ ਨੇ ਇੱਕ ਨਬਾਲਗ ਹੈ ਔਰ ਦੋ ਜਿਹੜੇ ਹੈਗੇ ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ ਰਿਸ਼ਪਾਲ ਸਿੰਘ ਦੇ ਖਿਲਾਫ ਪਹਿਲਾਂ ਵੀ ਰਜਿਤ ਹੈ ਆਪਣੇ ਉੱਚ ਸੈਚਿੰਗ ਦਾ ਪਰਚਾ ਦਰਜ ਹੈ ਇਹਨਾਂ ਤੋਂ ਜਿਹੜੀ ਉਹ ਵਿਕਟਿਮ ਸੀ ਅਵਿਸ਼ੈਗ ਰੈਵਨ ਜਿਹੜੇ ਇਜ਼ਰਾਈਲੀ ਸਿਟੀਜ਼ਨ ਨੇ ਉਹਨਾਂ ਦਾ ਜਿਹੜਾ ਹੈਂਡਬੈਗ ਹੈ ਪਰਸ ਔਰ ਹੈੱਡਫੋਨਸ ਉਹ ਵੀ ਬਰਾਮਦ ਕਰ ਲਏ ਗਏ ਆ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ ਔਰ ਉਹ ਅੱਗੇ ਵਾਸਤੇ ਵੀ ਜਿਹੜੀ ਅਸੀਂ ਓਵਰਆਲ ਸਰਵੇਲੈਂਸ ਔਰ ਵਿਜ਼ਿਬਿਲਟੀ ਔਰ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ ਅਮਰitsar ਕਮਿਸ਼ਨਰੇਟ ਚ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਤੁਹਾਨੂੰ ਫੋਰਸ ਦਿਖੇਗੀ ਔਰ ਇਸ ਕਾਲਵਾ ਸੇ ਅਸੀਂ ਵਚਨਬੱਧ ਹਾਂ ਕਿ ਸਾਡਾ ਜਿਹੜੇ ਸਿਟੀਜ਼ਨਸ ਨੇ ਉਹ ਸੇਫਟ ਐਂਡ ਸਿਕਿਓਰ ਫੀਲ ਕਰਨ। ਥੈਂਕ ਯੂ ਸੋ ਮਾਚ ਟੂ ਪੰਜਾਬ ਪੁਲਿਸ ਇਨ ਅਮਰitsar ਫਾਰ एवरीथिंग ਦੇ ਡਿਡ ਟੂ ਫਾਈਂਡ ਮਾਈ ਸਟਾਫ ਫਾਉਂਡ ਮਾਈ ਹੈੱਡਫੋਨਸ ਐਂਡ ਮਾਈ ਪਰਸ ਆਮ ਰੀਲੀ ਥੈਂਕ ਫੋਰ 올 ਦ ਐਫਰਟ ਦੈਟਸ ਬੀਨ ਡਨ। Uh, in case to giving me back my stuff that's been stolen.